ਕਿਰਪਾ ਜੀ ਵਾਹਿਗੁਰੂ ਦੀ, ਮਾਲਕ ਦੀ ਬੜੀ ਮਿਹਰ ਹੋਈ ਹੈ। ਅਸੀਂ ਸੋਚਿਆ ਵੀ ਨਹੀਂ ਸੀ ਆਪਣੇ ਸੁਪਨੇ ਵਿੱਚ ਕਿ ਅਸੀਂ ਇਹ ਦਿਨ ਦੇਖਾਂਗੇ, ਲੇਕਿਨ ਈਸ਼ਵਰ ਨੇ ਬੜੀ ਮਿਹਰ ਕੀਤੀ ਹੈ। ਅਸੀਂ ਗਰੀਬੀ ਵੀ ਬੇਤਹਾਸ਼ਾ ਦੇਖੀ ਹੈ, ਕਿਉਂਕਿ ਅਸੀਂ ਕਿਰਾਏ ਦੇ ਮਕਾਨਾਂ 'ਚ ਅੱਜ ਦਿਨ ਤੱਕ ਹੀ ਰੁਲ ਰਹੇ ਹਾਂ। ਮਕਾਨ ਕਿਰਾਏ ਦਾ, ਦੁਕਾਨ ਕਿਰਾਏ ਦੀ। ਮੈਂ ਈਸ਼ਵਰ ਦੇ ਅੱਗੇ ਫਰਿਆਦ ਕੀਤੀ ਕਿ ਈਸ਼ਵਰ, ਤੂੰ ਸਾਨੂੰ ਇਸ ਤਰ੍ਹਾਂ ਹੀ ਭੇਜੇਗਾ, ਅਸੀਂ ਜਾ ਕੇ ਕੀ ਜਵਾਬ ਦੇਵਾਂਗੇ, ਇੱਕ ਮਕਾਨ ਵੀ ਬਣਾ ਸਕੇ। ਅਗਰ ਤੂੰ ਸਾਡੀ ਫਰਿਆਦ ਸੁਣ, ਤੂੰ ਸਾਰੀ ਦੁਨੀਆ ਦੇ ਕਿਰਪਾ ਕਰਦਾ, ਸਾਡੇ ਤੇ ਵੀ ਕਰ। ਐਸੀ ਕੋਈ ਗੱਲ ਨਹੀਂ, ਅਸੀਂ ਸਭ ਵਾਸਤੇ ਸੁੱਖ ਮੰਗਦੇ ਹਾਂ, ਪ੍ਰਭੂ ਸਭ ਨੂੰ ਦੇਵੇ। ਪਰ ਮਾਲਕ ਨੇ ਮੇਰੀ ਫਰਿਆਦ ਸੁਣ ਲਈ। ਅੱਜ ਮੈਨੂੰ ਢਾਈ ਕਰੋੜ ਦਾ ਬੰਪਰ ਦਿੱਤਾ ਹੈ। ਮੈਂ ਇਹ ਸੋਚਦਾ ਹਾਂ ਕਿ ਇਸ ਦੇ ਵਿੱਚੋਂ ਪੱਚੀ ਪਰਸੈਂਟ ਪੈਸਾ ਜੋ ਹੋਏਗਾ, ਉਹ ਮੈਂ ਧਾਰਮਿਕ ਕੰਮਾਂ ਤੇ ਲਾਵਾਂਗਾ। ਬਾਕੀ ਆ ਜੋ ਆਈ ਚਲਾਈ ਹੋਏਗੀ, ਜੋ ਉਹਦੇ ਚੋਂ ਬਚੇਗਾ ਪੈਸਾ, ਮੈਂ ਉਹ ਵੀ ਸੇਵਾ ਦੇ ਵਿੱਚ ਲਾ ਕੇ ਔਰ ਆਪਣਾ ਟਾਈਮ ਪਾਸ ਕਰਾਂਗਾ, ਕਿਉਂਕਿ ਅਗਰ ਮੈਂ ਕਿਸੇ ਨੂੰ ਸੁੱਖ ਨਹੀਂ ਦੇ ਸਕਦਾ, ਮਾਲਕ ਮੈਨੂੰ ਦੁੱਖ ਦੇਣ ਦੀ ਵੀ ਸ਼ਕਤੀ ਨਾ ਬਖਸ਼ੇ।
ਢਾਈ ਕਰੋੜ ਦੀ ਲਾਟਰੀ ਪਹਿਲਾਂ ਜਦੋਂ ਪਤਾ ਲੱਗਾ ਵੀ ਲੱਗ ਗਿਆ, ਕਿੱਦਾਂ ਦਾ ਲੱਗਾ ਜੀ?
ਹਾਂ, ਇਹ ਲੱਗਾ ਕਿ ਮੈਂ ਕਿਹਾ ਈਸ਼ਵਰ, ਤੂੰ ਸਾਡੀ ਫਰਿਆਦ ਨੂੰ, ਆਮ ਕਹਾਵਤ ਹੈ ਕਿ ਬਾਰ੍ਹੀਂ ਸਾਲੀ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ, ਪਰ ਲੇਕਿਨ ਅੱਜ ਤਾਂ ਬਾਰਾਂ ਨਹੀਂ, ਅਠਤਾਲੀ ਸਾਲ ਤੋਂ ਵੀ ਉੱਤੇ ਹੋ ਗਏ, ਪੰਜਾਹ ਸਾਲ ਹੋ ਗਏ, ਪੂਰੇ ਪੰਜਾਹ ਸਾਲ ਹੋ ਗਏ, ਜਦੋਂ ਇੱਕ ਦੋ ਰੁਪਏ ਦਾ ਟਿਕਟ ਹੁੰਦਾ ਸੀਗਾ, ਪੰਜ ਦਾ, ਦਸ ਦਾ, ਫਿਰ ਪੰਜਾਹ ਦਾ ਵੀ ਹੋਇਆ, ਸੌ ਦਾ ਵੀ ਹੋਇਆ। ਇਸ ਵਕਤ ਪੰਜ ਸੌ ਦਾ ਟਿਕਟ ਸੀ। ਮੇਰਾ ਧਿਆਨ ਨਹੀਂ ਸੀ ਪਾਉਣ ਦਾ, ਲੇਕਿਨ ਘਰ ਵਾਲੀ ਮੇਰੀ ਕਹਿਣ ਲੱਗੀ, ਜੇ ਇੰਨੇ ਪੈਸੇ ਗਵਾਏ, ਚਲੋ ਇੱਕ ਟਿਕਟ ਹੋਰ ਪਾ ਲਓ। ਲੇਕਿਨ ਸ਼ਾਇਦ ਕਿਸੇ ਦੇ ਪੈਰਾਂ ਦੇ ਪਿੱਛੇ ਮਾਲਕ ਨੇ ਸਾਡੀ ਵੀ ਸੁਣ ਲਈ ਹੈ। ਅੱਜ ਮੈਂ ਬੜਾ ਖੁਸ਼ ਹਾਂ। ਮੈਂ ਇਹ ਸੋਚਦਾ ਕਿ ਮੈਂ ਜਿਹੜਾ ਇਹ ਪੈਸਾ ਆਏਗਾ, ਇਹ ਬੇਅਰਥ ਨਾ ਜਾਵੇ, ਕਿਸੇ ਗਲਤ ਪਾਸੇ ਨਾ ਲੱਗੇ, ਇਹ ਅੱਛੇ ਪਾਸੇ ਲੱਗੇ, ਕੋਈ ਅਸੀਸ ਦੇਗਾ। ਅਗਰ ਬੁਰੇ ਪਾਸੇ ਲੱਗੇਗਾ ਤੇ ਮੇਰੇ ਮਨ ਵਿੱਚ ਆਤਮਿਕ ਸ਼ਾਂਤੀ ਨਹੀਂ ਹੋਵੇਗੀ। ਮੈਂ ਇਹ ਅਰਦਾਸ ਕਰਦਾ ਹਾਂ ਕਿ ਪ੍ਰਭੂ ਸਭ ਤੇ ਭਲਾ ਕਰੇ।